ਇੰਡੀਅਨ ਸਰਕਾਰ ਪਲੱਸ ਹਰਿਆਣੇ ਦੀ ਸਰਕਾਰ ਡਾਕਟਰਸ ਤੇ ਅਟੈਕ ਕਰ ਰਹੀ ਹੈ, ਜਦ ਕਿ ਮੈਂ ਖੁਦ ਅੱਜ ਆ ਪੇਸ਼ੈਂਟ ਨੂੰ ਸੂਚਰ ਕਰ ਰਿਹਾ ਸੀਗਾ, ਉਹਦਾ ਆ ਗੱਲ ਖੁੱਲ ਗਈ ਸੀ। ਮੈਂ ਉਹਦੇ ਪੰਦਰਾਂ ਸਟਿਚਸ ਲਗਾਇਆ ਇੱਥੇ ਖੁਦ। ਜਦੋਂ ਮੈਂ ਸਟਿਚ ਲਗਾ ਰਿਹਾ ਸੀਗਾ, ਇੱਥੇ ਪੰਜ ਫੁੱਟ ਦੂਰ ਆ ਕੇ ਡਿੱਗਿਆ। ਟੀਅਰ ਗੈਸ ਸ਼ੈਲਿੰਗ ਕਰ ਰਹੀ ਹੈ, ਜਿੱਥੇ ਕਿ ਗੱਡੀ ਹਾਰਨ ਨਹੀਂ ਵਜਾ ਸਕਦੀ, ਇਹ ਸਰਕਾਰ ਸ਼ੈਲਿੰਗ ਕਰ ਰਹੀ ਹੈ, ਉਹ ਵੀ ਡਰੋਨ ਤੋਂ ਦੇਖ ਕੇ। ਜਿਹੜੇ ਕਹਿੰਦੇ ਆ ਕਿ ਇਹਨਾਂ ਦਾ ਵੀਹ ਲੱਖ ਦਾ ਡਰੋਨ ਆ, ਵੀਹ ਲੱਖ ਦੇ ਡਰੋਨ ਨੂੰ ਆ ਨਹੀਂ ਦੇਖਦਾ ਕਿ ਇਹਦੇ ਤੇ ਇਹ ਡਾਕਟਰਸ ਤੇ ਟੀਅਰ ਗੈਸ ਸ਼ੈਲਿੰਗ ਕਰ ਰਹੇ ਆ। ਉਹ ਦੇਖ ਰਹੇ ਆ ਕਿ ਉਹ ਇੰਜਰ ਕਰ ਰਹੇ ਆ ਤੇ ਅਸੀਂ ਉਹ ਇੰਜਰਡ ਨੂੰ ਟਰੀਟ ਕਿਉਂ ਕਰ ਰਹੇ ਹਾਂ? ਠੀਕ ਹੈ, ਜਸਟ ਉਹਨਾਂ ਦੇ ਇੰਜਰਡ ਬੰਦਿਆਂ ਨੂੰ ਟਰੀਟਮੈਂਟ ਤੋਂ ਵਾਂਝੇ ਰੱਖਣ ਲਈ ਉਹ ਹੁਣ ਡਾਕਟਰਸ ਤੇ ਅਟੈਕ ਕਰਨ ਲੱਗ ਗਏ। ਤੇ ਮੈਡਮ, ਮੈਂ ਇਹੀ ਕਹਿਣਾ ਕਿ ਸਾਨੂੰ ਇਸ ਦੇਸ਼ 'ਚ ਬੋਲਣ ਦੀ ਆਜ਼ਾਦੀ ਨਹੀਂ ਹੈਗੀ। ਉਹਨਾਂ ਨੂੰ ਪਸੰਦ ਨਹੀਂ ਕਿ ਅਸੀਂ ਸੱਚ ਬੋਲੀਏ ਤੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਆ ਚੀਜ਼ਾਂ ਨਾਲ ਇਹ ਡਾਕਟਰਸ ਤੇ ਅਟੈਕ ਹੋ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰੀਤ ਰੰਧਾਵਾ, ਤੁਸੀਂ ਦੇਖ ਰਹੇ ਹੋ ਫਾਸਟ ਅਪਡੇਟ। ਅਸੀਂ ਅੱਜ ਸ਼ੰਭੂ ਬਾਰਡਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਅੱਜ ਗਿਆਰਾਂ ਵਜੇ ਮੀਟਿੰਗ ਦੀ ਕਾਲ ਆਈ ਸੀ, ਲੇਕਿਨ ਮੀਟਿੰਗ ਹੋਣ ਦੇ ਬਾਵਜੂਦ ਵੀ ਕਿਸਾਨਾਂ ਨੂੰ ਉਸ ਤੇ ਕੋਈ ਵੀ ਸੰਤ ਸੰਤੁਸ਼ਟਪੂਰਵਕ ਨਹੀਂ ਹੱਲ ਮਿਲਿਆ। ਸੋ ਅੱਜ ਫੇਰ ਹੁਣ ਸ਼ਾਮ ਦਾ ਸਮਾਂ ਹੋ ਗਿਆ ਹੈ, ਇੱਥੇ ਸਾਰੇ ਬੈਠੇ ਹੋਏ ਨੇ ਸ਼ੰਭੂ ਬਾਰਡਰ ਤੇ, ਜਿਹੜੇ ਕਿ ਅ, ਡਾਕਟਰਾਂ ਤੇ ਵੀ ਅਟੈਕ ਕੀਤਾ ਜਾ ਰਿਹਾ, ਡਰੋਨ ਰਾਹੀਂ ਅਟੈਕ ਹੋਇਆ ਹੈ। ਹੁਣੇ ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ, ਉਹ ਕੀ ਕਹਿੰਦੇ ਹਨ।
ਮੈਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਵਰਲਡ ਵਾਈਡ ਇਹ ਇੱਕ ਪ੍ਰੋਟੋਕਾਲ ਆ ਕਿ ਪ੍ਰੈਸ ਤੇ ਤੇ ਡਾਕਟਰਸ ਤੇ ਕਦੇ ਵੀ ਅਟੈਕ ਨਹੀਂ ਹੁੰਦਾ, ਜਿੰਨਾ ਮਰਜ਼ੀ ਵਾਰ ਜ਼ੋਨ ਹੋਵੇ, ਭਾਵੇਂ ਉਹ ਇਰਾਕ 'ਚ ਹੋਵੇ, ਭਾਵੇਂ ਇਜ਼ਰਾਈਲ ਹੋਵੇ, ਵਰਲਡ 'ਚ ਕਿਤੇ ਹੋਵੇ, ਅਫਗਾਨਿਸਤਾਨ ਹੋਵੇ, ਨਾ ਪ੍ਰੈਸ ਤੇ ਅਟੈਕ ਹੁੰਦਾ, ਨਾ ਡਾਕਟਰਸ ਤੇ ਅਟੈਕ ਹੁੰਦਾ। ਬਟ ਆ ਸਰਕਾਰ, ਇੰਡੀਅਨ ਸਰਕਾਰ ਪਲੱਸ ਹਰਿਆਣੇ ਦੀ ਸਰਕਾਰ ਡਾਕਟਰਸ ਤੇ ਅਟੈਕ ਕਰ ਰਹੀ ਹੈ, ਜਦ ਕਿ ਮੈਂ ਖੁਦ ਅੱਜ ਆ ਪੇਸ਼ੈਂਟ ਨੂੰ ਸੂਚਰ ਕਰ ਰਿਹਾ ਸੀਗਾ, ਉਹਦਾ ਆ ਗੱਲ ਖੁੱਲ ਗਈ ਸੀ। ਮੈਂ ਉਹਦੇ ਪੰਦਰਾਂ ਸਟਿਚਸ ਲਗਾਇਆ ਇੱਥੇ ਖੁਦ। ਜਦੋਂ ਮੈਂ ਸਟਿਚ ਲਗਾ ਰਿਹਾ ਸੀਗਾ, ਇੱਥੇ ਪੰਜ ਫੁੱਟ ਦੂਰ ਆ ਕੇ ਡਿੱਗਿਆ।
ਸਟਿਚਿੰਗ ਲਾਣ ਟਾਈਮ?
ਮੈਂ ਸਟਿਚ ਕਰ ਰਿਹਾ ਸੀਗਾ ਮੈਡਮ ਤੇ ਆ ਗਿਰਿਆ। ਇਹ ਇਹ ਹੈਗਾ ਜੀ ਟੀਅਰ ਗੈਸ ਸ਼ੈਲ।
ਜੀ।
ਇਹ ਇੱਕ ਮੈਡਮ ਪ੍ਰੋਟੋਕਾਲ ਆ ਕਿ ਜਿਹੜਾ ਵੀ ਹਸਪੀਟਲ ਹੁੰਦਾ, ਉਹਦੇ ਦੋ ਸੌ ਮੀਟਰ ਦੇ ਰੇਡੀਅਸ 'ਚ ਕੋਈ ਗੱਡੀ ਹਾਰਨ ਨਹੀਂ ਵਜਾ ਸਕਦੀ, ਉਹ ਸਾਇਲੈਂਸ ਜ਼ੋਨ ਹੁੰਦਾ।
ਬਿਲਕੁਲ ਸਹੀ ਗੱਲ ਹੈ।
ਤੇ ਇਹ ਸਰਕਾਰ, ਜਿਹੜਾ ਕਿ ਸਾਡਾ ਮੋਬਾਈਲ ਹਸਪੀਟਲ ਆ, ਇਹ ਸਾਡਾ ਓਟੀ ਵੀ ਆ, ਆਪਰੇਸ਼ਨ ਥੀਏਟਰ ਵੀ ਆ, ਆਈਸੀਯੂ ਵੀ ਆ, ਐਮਰਜੈਂਸੀ ਵੀ ਆ ਜੋ ਕਿ ਅਸੀਂ ਇੱਥੇ ਮੈਨੇਜ ਕਰ ਰਹੇ ਹਾਂ, ਉੱਤੇ ਟੀਅਰ ਗੈਸ ਸ਼ੈਲਿੰਗ ਕਰ ਰਹੀ ਆ, ਜਿੱਥੇ ਕਿ ਗੱਡੀ ਹਾਰਨ ਨਹੀਂ ਵਜਾ ਸਕਦੀ, ਇਹ ਸਰਕਾਰ ਸ਼ੈਲਿੰਗ ਕਰ ਰਹੀ ਆ, ਉਹ ਵੀ ਡਰੋਨ ਤੋਂ ਦੇਖ ਕੇ।
ਜੀ।
ਜਿਹੜੇ ਕਹਿੰਦੇ ਆ ਕਿ ਇਹਨਾਂ ਦਾ ਵੀਹ ਲੱਖ ਦਾ ਡਰੋਨ ਆ, ਵੀਹ ਲੱਖ ਦੇ ਡਰੋਨ ਨੂੰ ਆ ਨਹੀਂ ਦੇਖਦਾ ਕਿ ਇਹਦੇ ਤੇ ਇਹ ਡਾਕਟਰਸ ਤੇ ਟੀਅਰ ਗੈਸ ਸ਼ੈਲਿੰਗ ਕਰ ਰਹੇ ਆ।
ਜੀ।
ਤੇ ਉਸ ਤੋਂ ਬਾਅਦ ਮੈਂ ਕਿਹਦੇ ਤੇ ਆਪਰੇਟ ਕਰ ਰਿਹਾ ਸੀਗਾ? ਇੱਕ ਇੱਕ ਕਿਸਾਨ ਤੇ, ਜਿਹਨੂੰ ਕਿ ਇਹ ਆ ਵੱਜਿਆ ਸੀ। ਆ ਪਤਾ ਕੀ ਹੈ? This is called a rubber bullet. Although this is non lethal ammunition, but still it can damage, huge damage.
ਜੀ।
ਇਹ ਜਦੋਂ ਪੇਸ਼ੈਂਟ ਤੇ ਵੱਜਿਆ, ਉਹਦੇ ਆਹ ਗੱਲ ਸਾਰੀ ਖੁੱਲ ਕੇ ਬਾਹਰ ਗਿਰ ਗਈ ਸੀਗੀ। I was suturing that up ਜਦੋਂ ਕਿ ਸਾਡੇ ਤੇ ਆਹ ਸ਼ੈਲ ਡਿੱਗਿਆ। ਮੈਂ ਇਹ ਕਹਿਣਾ ਚਾਹੁੰਦਾ
ਯਾਨੀ ਕਿ ਉਹਨਾਂ ਨੇ ਦੇਖਿਆ ਕਿ ਤੁਸੀਂ ਉਹਨਾਂ ਦਾ ਟ੍ਰੀਟਮੈਂਟ ਕਰ ਰਹੇ ਹੋ ਤਾਂ ਉਹਨਾਂ ਨੇ ਤੁਹਾਡੇ ਤੇ ਵੀ ਅਟੈਕ ਕੀਤਾ।
ਉਹ ਦੇਖ ਰਹੇ ਆ ਕਿ ਉਹ ਇੰਜਰ ਕਰ ਰਹੇ ਆ ਤੇ ਅਸੀਂ ਉਹ ਇੰਜਰਡ ਨੂੰ ਟਰੀਟ ਕਿਉਂ ਕਰ ਰਹੇ ਹਾਂ? ਠੀਕ ਹੈ, ਜਸਟ ਉਹਨਾਂ ਦੇ ਇੰਜਰਡ ਬੰਦਿਆਂ ਨੂੰ ਟ੍ਰੀਟਮੈਂਟ ਤੋਂ ਵਾਂਝੇ ਰੱਖਣ ਲਈ ਉਹ ਹੁਣ ਡਾਕਟਰਸ ਤੇ ਅਟੈਕ ਕਰਨ ਲੱਗ ਗਏ ਆ।
ਜੀ।
ਤੇ ਮੈਡਮ, ਮੈਂ ਇਹੀ ਕਹਿਣਾ ਕਿ ਸਾਨੂੰ ਇਸ ਦੇਸ਼ 'ਚ ਬੋਲਣ ਦੀ ਆਜ਼ਾਦੀ ਨਹੀਂ ਹੈਗੀ। ਬਾਕੀ ਦੇ ਦੇਸ਼ ਨੂੰ ਹੋਵੇ ਨਾ ਹੋਵੇ, I don't care, ਬਟ ਸਾਨੂੰ ਆਪਣੇ ਦੇਸ਼ 'ਚ we don't have the basic freedom to free speech.
ਜੀ। ਜੀ।
ਹੋਰ ਕੀ ਅਸੀਂ ਚਾਹੁੰਦੇ ਆ? ਅਸੀਂ ਅਸੀਂ ਬੋਲਣਾ ਚਾਹੁੰਦੇ ਆ, ਅਸੀਂ ਆਪਣੇ ਮੰਗਾਂ ਬੋਲਣੀਆਂ ਚਾਹੁੰਦੇ ਆ, ਐਂਡ we are curbed.
ਜੀ।
ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਕਿਉਂ? Because we are saying the truth which they don't like.
ਜੀ।
ਉਹਨਾਂ ਨੂੰ ਪਸੰਦ ਨਹੀਂ ਕਿ ਅਸੀਂ ਸੱਚ ਬੋਲੀਏ ਤੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਆ ਚੀਜ਼ਾਂ ਨਾਲ।
ਜੀ।
ਇਹ ਡਾਕਟਰਸ ਤੇ ਅਟੈਕ ਹੋ ਰਿਹਾ।
ਜੀ।
ਇਹਦਾ ਸੋਲੂਸ਼ਨ ਕੀ ਹੈ ਸਰ? ਇਹਦਾ ਫਿਰ ਸੋਲੂਸ਼ਨ ਕੀ ਕਰੀਏ?
ਸੋਲੂਸ਼ਨ ਇਹ ਹੈ ਕਿ ਜਿਹੜੇ ਵੀ ਗਵਰਨਮੈਂਟ 'ਚ ਨੇ, ਉਹਨਾਂ ਨੂੰ ਕੋਈ ਅਕਲ ਦੇਵੇ।
ਡਾਕਟਰ ਅ, ਡਾਕਟਰ ਸਾਹਿਬ, ਪੰਜਾਬ ਪੁਲਿਸ ਇੱਥੇ ਅ, ਮੁਸਤੈਦੀ ਦੇ ਵਿੱਚ ਹੈ ਲਗਾਤਾਰ। ਪਰ ਜਿਹੜੇ- ਜਿਹੜੇ
ਪੰਜਾਬ ਪੁਲਿਸ ਇੱਕ ਮਿੰਟ, ਇੱਕ ਮਿੰਟ, ਪੰਜਾਬ ਪੁਲਿਸ ਡਰੋਨ ਨਹੀਂ ਚਲਾ ਰਹੀ।
ਨਹੀਂ, ਆਮ ਆਮ ਓਕੇ।
ਆ ਡਰੋਨ ਤੋਂ ਗਿਰਿਆ। ਆਪਾਂ ਆਪਾਂ ਮੁੱਦੇ ਤੇ ਰਹੀਏ।
ਮੁੱਦੇ ਤੇ ਹੀ ਹੈ, ਮੁੱਦੇ ਤੇ ਹੀ ਹੈ, ਮੁੱਦੇ ਹੈ, ਮੁੱਦੇ ਤੇ ਹੀ ਹੈ। ਪਰ ਜਿਹੜਾ ਲੰਗਰ ਇੱਥੇ ਕਿਸਾਨਾਂ ਦੇ ਲਈ ਪਹੁੰਚ ਰਿਹਾ ਆ, ਉਹ ਰਸਤੇ 'ਚ ਵੀ ਰੋਕਿਆ ਜਾ ਰਿਹਾ ਆ। ਸੋ ਜਿਹੜੀ ਸਰਕਾਰ ਤਾਂ ਸਾਡੀ ਕਦੇ ਹੋਈ ਨਹੀਂ ਦਿੱਲੀ ਦੀ, ਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਪੰਜਾਬੀਆਂ ਨੇ ਚੁਣੀ ਹੈ, ਉਹ ਵੀ ਨਹੀਂ ਸਾਡੇ ਆਪਣਾ ਹੱਕ ਨਿਭਾ ਰਹੀ ਤੇ ਸਾਡਾ ਫਰਜ਼ ਨਿਭਾ ਰਹੀ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਿੰਨੇ ਦਿਨਾਂ ਤੋਂ ਅ, ਇੱਥੇ ਮੌਜੂਦਾ ਵਰਕਿੰਗ ਕਰ ਰਹੇ ਹੋ, ਤਾਂ ਜਿਹੜਾ ਅੱਜ ਹਾਦਸਾ ਹੋਇਆ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਸਾਨੂੰ ਅੱਜ ਸੱਤਵਾਂ ਦਿਨ ਹੈ ਇੱਥੇ ਜੀ ਕੈਂਪ ਲਗਾਏ ਨੂੰ, ਤੇ ਅੱਜ ਅਸੀਂ ਐਮਰਜੈਂਸੀ ਕੇਅਰ ਦਾ ਸਾਰੇ ਦਾ ਕੈਂਪ ਲਗਾਇਆ ਸੀ ਲਾਈਫ ਕੇਅਰ ਫਾਊਂਡੇਸ਼ਨ ਦਾ।
ਜੀ। ਜੀ।
ਹੁਣ ਜਿਹੜੀ ਗੱਲ ਦੱਸਣ ਵਾਲੀ ਹੈ ਵੀ ਪ੍ਰੈਸ ਤੇ ਡਾਕਟਰਸ, ਇਹਨਾਂ ਨੂੰ ਕਿਤੇ ਵੀ ਜੰਗ ਲੱਗੀ ਹੋਏ ਨਾ ਤੇ ਇਹਨਾਂ ਨੂੰ ਕੋਈ ਇਹਨਾਂ ਤੇ ਕੋਈ ਐਕਸ਼ਨ ਨਹੀਂ ਆਂਦਾ।
ਜੀ।
ਓਬਵੀਅਸਲੀ ਵਾਈਟ ਕੋਟ ਦੇਸੀ ਰਿਹਾ ਉਹਨਾਂ ਨੂੰ। ਡਰੋਨ 'ਚ ਵੀ ਕੀ ਹੁੰਦਾ ਹੈ ਜੀ, ਇੱਥੋਂ ਦੀ ਪੰਜ ਫੁੱਟ ਦੂਰ ਅਸੀਂ ਟਰੀਟ ਕਰ ਰਹੇ ਹਾਂ, ਡਾਕਟਰ ਸਾਹਿਬ ਟਰੀਟ ਕਰ ਰਹੇ ਨੇ ਪੇਸ਼ੈਂਟ, ਇਹ ਡਰੋਨ ਆ ਕੇ ਗਿਰਦਾ ਜੀ।
ਜੀ। ਜੀ। ਜੀ।
ਡਰੋਨ ਇਹ ਗਿਰਦਾ, ਟੀਅਰ ਗੈਸ ਹਾਂਜੀ, ਟੀਅਰ ਗੈਸ ਦਾ ਗੋਲਾ ਸੁੱਟਦਾ।
ਗਿਰਿਆ।
ਇਹਦੇ ਨਾਲ ਹੀ ਸਾਡੇ ਕੋਲ ਆਕਸੀਜਨ ਸਿਲੰਡਰਸ ਪਏ ਨੇ, ਠੀਕ ਹੈ ਨਾ, ਤੇ ਆਕਸੀਜਨ ਬਿਲਕੁਲ, ਕਿਸੇ ਨੇ ਜ਼ਿੰਮੇਵਾਰੀ ਨਹੀਂ ਚੁੱਕਣੀ।
ਜੇ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਜ਼ਿੰਮੇਵਾਰੀ ਕੋਈ ਨਹੀਂ ਚੱਕਣੀ ਸੀ ਕਿਸੇ ਸਰਕਾਰ
ਸਾਡੀ ਲਾਈਫ ਵੀ ਥ੍ਰੈਟਨਡ ਹੈ।
ਜੀ।
ਥ੍ਰੈਟਨ ਜੇ ਪ੍ਰੈਸ ਦੀ ਹੈ ਤੇ ਸਾਡੀ ਵੀ ਰਾਈਟ, ਪ੍ਰੈਸ ਦੀ ਰਾਈਟਸ ਤੇ ਤੇ ਦੇਸ਼ ਤੇ ਹੈਗਾ ਹੀ ਹੈ ਕਬਜ਼ਾ ਵੀ press is not free, even doctors are not free, there is no freedom to treat.
ਇੱਕ ਪਾਸੇ ਡਾਕਟਰ ਨੂੰ ਰੱਬ ਕਿਹਾ ਜਾਂਦਾ ਹੈ, ਦੂਸਰੇ ਪਾਸੇ ਰੱਬ ਰੱਬ ਦੇ ਉੱਪਰ ਹੀ ਅਟੈਕ ਕੀਤਾ ਜਾ ਰਿਹਾ।
ਬਿਲਕੁਲ। It's a sheer human rights violation by the government of India, sir. ਆਹ ਦੇਖੋ ਜੀ।
ਤੇ ਸਰ, ਫਿਰ ਅਸੀਂ ਅਪੀਲ ਕਿਹਨੂੰ ਕਰੀਏ, ਕਿਹਨੂੰ ਕਹੀਏ ਤੇ ਵੀ ਇਹ ਸਭ ਕੁਝ ਠੀਕ ਕੀਤਾ ਜਾਵੇ?
ਅਪੀਲ ਦੇਖੋ ਜੀ, ਕਿਸਾਨ ਆਗੂ ਬੈਠੇ ਨੇ, ਪੀਸਫੁਲੀ ਕਰ ਰਹੇ ਨੇ ਸਵੇਰ ਦਾ ਕੁਝ।
ਕਿਸੇ ਨੇ ਅੱਜ ਤੱਕ ਸਵੇਰ ਦਾ ਡੰਡਾ ਨਹੀਂ ਚਲਾਇਆ। ਨਹੀਂ ਤੇ ਤੁਸੀਂ ਦੇਖਿਆ ਅੱਗੇ ਕਿੰਨਾ ਯੂਥ ਅਗਰੈਸਿਵ ਹੈ, ਫਿਰ ਵੀ ਸਮਝਦਾਰੀ ਨਾਲ ਵੱਡਿਆਂ ਦਾ ਕਹਿਣਾ ਮੰਨ ਕੇ ਬੈਠਾ ਹੈ ਨਾ ਯੂਥ। What is ਇਹ ਕਿਹੜੀ ਕੰਪਲਸ਼ਨ ਆ ਗਈ ਵੀ ਸਿੱਧਾ ਉੱਥੋਂ ਦੀ ਉੱਤੋਂ ਦੀ ਆ ਕੇ ਇੱਥੇ ਡਾਕਟਰ ਟਰੀਟ ਕਰ ਰਿਹਾ ਤੇ ਤੁਸੀਂ ਐਂਬੂਲੈਂਸ ਆ ਕੇ ਸੁੱਟ ਦਿੰਦੇ ਹੋ, ਐਂਬੂਲੈਂਸ ਤੇ ਟੀਅਰ ਗੈਸ ਆ ਕੇ ਸੁੱਟ ਦਿੰਦੇ ਹੋ, ਠੀਕ ਹੈ ਨਾ? ਇਹ ਤੇ ਤਾਲਿਬਾਨ ਨਾਲੋਂ ਮਾੜਾ ਰਾਜ ਆ।
ਡਰੋਨ ਮਨਾ ਕੀਤੇ ਗਏ ਨੇ, ਪੰਜਾਬ ਦੀ ਸਰਹੱਦ ਦੇ ਅੰਦਰ ਨਹੀਂ ਲੈ ਕੇ ਆਣੇ ਸਰਕਾਰ ਵੱਲੋਂ ਪੰਜਾਬ ਦੀ, ਲੇਕਿਨ ਫਿਰ ਵੀ ਲੈ ਕੇ ਆ ਰਹੇ ਨੇ।
Ceasefire ਬਿਲਕੁਲ।
ਕਿ ਸਰਕਾਰਾਂ ਦੇ ਆਪਸ ਦੇ ਵਿੱਚ ਕੋਈ ਆਪਸ ਚ ਤਾਲਮੇਲ ਹੈ?
ਤਾਲਮੇਲ ਦੀ ਗੜਬੜ ਤੇ ਹੈਗੀ ਹੈ ਮੈਮ ਉਹ ਤੇ। ਚਲੋ ਹੁਣ ਚਲੋ ਗੱਲਬਾਤ ਚ ਨਾਲ ਹੀ ਹ- ਰਸਤਾ ਹੱਲ ਨਿਕਲਣਾ ਨਾ, ਟੀਅਰ ਗੈਸ ਨਾਲ ਤੇ ਰਸਤਾ ਨਹੀਂ ਹੱਲ ਨਿਕਲਣਾ। ਇਹ ਤਾਂ ਸਾਡੀ ਬਿਲਕੁਲ, ਬਿਲਕੁਲ।
ਨਹੀਂ, ਹੱਥੇ ਲੋਕਾਂ ਦੇ ਉੱਪਰ ਵਾਰ ਕੀਤਾ ਜਾ ਰਿਹਾ। ਇੱਕ ਪਾਸੇ ਆਰਮੀ ਕੋਲ ਸਾਰੇ ਹਥਿਆਰ ਨੇ, ਲੇਕਿਨ ਕਿਸਾਨਾਂ ਦੇ ਜਿਹੜੇ ਕਿ ਬਿਨਾਂ ਹਥਿਆਰਾਂ ਤੋਂ ਬੈਠੇ ਹੋਏ ਨੇ, ਉਹਨਾਂ ਤੇ ਅਟੈਕ ਕੀਤਾ। ਹੁਣ ਤੇ ਡਾਕਟਰਾਂ ਤੇ ਵੀ ਅਟੈਕ ਕੀਤਾ ਜਾ ਰਿਹਾ।
ਬਿਲਕੁਲ। ਡਾਕਟਰ ਤੇ ਅਟੈਕ ਕੀਤਾ। ਪ੍ਰੈਸ ਵਾਲੇ ਵੀ ਸਾਡੇ ਨਾਲ ਵੀਰ ਚਾਹ ਹੀ ਪੀ ਰਹੇ ਸੀ, ਇੱਥੇ ਨਾਲ ਬੈਠੇ ਹੁੰਦੇ ਨੇ ਆਲ ਦਾ ਟਾਈਮ, ਠੀਕ ਹੈ ਨਾ? ਉਹਨਾਂ ਤੇ ਵੀ ਗਿਰਨ ਦਾ ਖਤਰਾ, ਠੀਕ ਹੈ ਨਾ? ਤੇ ਇਹੋ ਜੀ ਚੀਜ਼ ਹੈ ਟੀਅਰ ਗੈਸ, ਜੇ ਜ਼ਿਆਦਾ ਕਿਸੇ ਨੂੰ ਮਾੜੇ ਕੇ ਮੋਟੇ ਕਿਸੇ ਦੇ ਲੰਗਸ ਕਮਜ਼ੋਰ ਨੇ ਨਾ, ਤੇ ਕੋਲੈਪਸ ਕਰ ਜਾਂਦਾ ਮਰੀਜ਼ ਉੱਥੇ ਠੀਕ ਹੈ ਨਾ?
ਜੀ
ਤੇ ਇਹ ਬਹੁਤ ਮੁਗਲਾਂ ਨਾਲੋਂ ਵੀ ਮਾੜਾ ਰਾਜ ਹੈ ਜੀ। ਮੁਗਲਾਂ ਦੇ ਟਾਈਮ ਵੀ ਭਾਈ ਕਨਈਆ ਜੀ, ਠੀਕ ਹੈ ਨਾ, ਜੰਗ 'ਚ ਮੁਗਲਾਂ ਨੂੰ ਟਰੀਟ ਕਰਦੇ ਸੀ।
ਜੰਗਾਂ ਹੋਈਆਂ ਸੀ, ਮੁਗਲਾਂ ਨੇ ਵੀ ਜੰਗਾਂ ਕੀਤੀਆਂ ਸੀ, ਲੇਕਿਨ ਇਹ ਜਿਹੜੀ ਸਰਕਾਰਾਂ ਜੰਗਾਂ ਕਰ ਰਹੀਆਂ, ਇਹ ਸ਼ਰੇਆਮ ਧੱਕਾ ਕਰ ਰਹੀਆਂ।
ਜੰਗ ਗਲਤ ਕਰ ਰਹੀ ਬਿਲਕੁਲ, ਬਹੁਤ ਗਲਤ ਕਰ ਰਹੀ ਹੈ ਸਰਕਾਰ।
ਫਿਰ ਤੇ ਹੁਣ ਤੱਕ ਤੁਸੀਂ ਕਿੰਨੇ ਪੇਸ਼ੈਂਟ ਦੇਖ ਚੁੱਕੇ ਹੋ?
ਅਸੀਂ ਆਲਮੋਸਟ ਪੱਚੀ ਤੋਂ ਵੱਧ ਮਰੀਜ਼ ਦੇਖ ਚੁੱਕੇ ਹਾਂ। ਕਈਆਂ ਦੇ ਮੂੰਹ ਤੇ ਸਟੀਚਰ ਸੂਚਰਸ ਵਗੈਰਾ ਲੱਗੇ ਹੋਏ ਸੀ, ਠੀਕ ਹੈ ਨਾ? ਮੂੰਹ ਕਿਸੇ ਦਾ ਫਟਿਆ, ਕਿਸੇ ਦਾ ਸਿਰ ਫਟਿਆ। ਜਿੰਨਾ ਕਿ ਇਹ ਡਾਕਟਰ ਸਾਹਿਬ, ਇਹ ਦੇਖੋ, ਇਹ ਬੁਲਟ ਸਿੱਧੀ ਡਾਇਰੈਕਟ ਵੱਜੀ ਇੱਕ ਬਜ਼ੁਰਗ ਦੇ ਇੱਥੇ, ਉਹਦੇ ਕੱਪੜੇ ਫਟੇ ਹੋਏ ਸੀਗੇ, ਇੱਕ ਸਾਈਡ ਏਅਰ ਐਂਟਰੀ ਵੀ ਨਹੀਂ ਸੀਗੀ। ਸਾਨੂੰ ਲੱਗਦਾ ਵੀ ਉਹਦਾ ਲੰਗ ਵਗੈਰਾ ਪੰਕਚਰ ਹੋ ਗਿਆ। ਅਸੀਂ ਉਹਨੂੰ ਹਸਪੀਟਲ ਰੈਫਰ ਕਰ ਦਿੱਤਾ ਹੈ ਜੀ, ਠੀਕ ਹੈ ਨਾ?
ਆ ਗਿਆ।
ਟਿਪੀਕਲ ਬਹੁਤ ਜ਼ਿਆਦਾ ਕੰਮ ਖਰਾਬੀ ਅੱਜ ਜੀ। ਹਾਂਜੀ ਹਾਂਜੀ।
ਸਰ, ਜਿੰਨੇ ਸੀਰੀਅਸ ਹਲੇ ਕਿੰਨੇ ਕੁ ਕੇਸ ਸੀ?
ਸੀਰੀਅਸ ਆਲਮੋਸਟ ਦਸ ਪਲੱਸ ਸੀਗੇ। ਜਿਹੜੇ ਜ਼ਿਆਦਾ ਸੀਰੀਅਸ ਸੀਗੇ, ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਹਸਪੀਟਲ ਰੈਫਰ ਕਰ ਦਿੱਤਾ ਜੀ, ਠੀਕ ਹੈ।
ਡਾਕਟਰ ਡਾਕਟਰ ਸਾਹਿਬ, ਜਿਹੜੇ ਸਰਕਾਰੀ ਹਸਪੀਟਲ ਨੇ, ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਐਮਰਜੈਂਸੀ ਦੇ ਵਿੱਚ ਰੱਖੇ ਗਏ ਨੇ, ਉਹ ਵੀ ਸਹੀ ਰਿਕਾਰਡ ਨਹੀਂ ਦੇ ਰਹੇ ਕਿ ਕਿੰਨੇ ਹਜੇ ਤੱਕ ਜ਼ਖਮੀ ਹੋਏ, ਕਿਉਂਕਿ ਪਹਿਲੇ ਦਿਨ ਕਵਰੇਜ ਦੇ ਦੌਰਾਨ ਮੇਰੇ ਸਿਰ ਤੇ ਗੋਲੀ ਵੱਜੀ ਤੇ ਉਸ ਤੋਂ ਬਾਅਦ ਮੇਰੇ ਦੇਖਦੇ ਦੇਖਦੇ ਉੱਥੇ ਸੌ ਪੇਸ਼ੈਂਟ ਪਹੁੰਚ ਗਿਆ, ਪਰ ਉਹ ਅੱਜ ਕਹਿ ਰਹੇ ਨੇ ਕਿ ਢਾਈ ਸੌ ਹੈ, ਜਦ ਕਿ ਖਾਸਾ ਢਾਈ ਸੌ ਦਾ ਨਹੀਂ ਹੈ।
ਹਾਂਜੀ।
ਪਰ ਉਹ ਕਿਹਨੇ ਰੋਕਿਆ ਉਹਨਾਂ ਨੂੰ ਕਿ ਐਸਐਮਓ ਹੋਣ ਚਾਹੇ ਨਾਰਮਲ ਡਾਕਟਰ ਹੋਣ, they didn't give a proper
ਦੇਖੋ, ਇਹਦਾ ਜਵਾਬ ਮੈਂ, I am not the appropriate person to give this answer. ਇਹਦਾ ਆਨਸਰ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਦੇ ਸਕਦੇ ਨੇ। ਓਬਵੀਅਸਲੀ ਗਵਰਨਮੈਂਟ ਨੂੰ ਥੋੜਾ ਜਦੋਂ ਕਿਓਸ ਹੁੰਦਾ, ਡਾਟਾ ਕਲੈਕਟ ਕਰਨ ਚ ਥੋੜੀ ਜਿਹੀ ਹੁੰਦਾ ਵੀ ਇੱਕ ਵਾਰੀ ਜਦੋਂ ਇੱਕ ਵਾਰੀ ਐਪਰੋਪ੍ਰੀਏਟ ਡਾਟਾ ਦਾਂਗੇ, ਉਦੋਂ ਹੀ ਗੱਲਬਾਤ ਬਾਹਰ ਆਉਂਦੀ ਹੈ ਨਾ ਸਾਰੀ।
ਹੰਗਾਮਾ ਨਾ ਹੋ ਜਾਏ।
ਹਾਂਜੀ।
ਇੱਕ ਸੌ ਅੱਠ ਦੇ ਵਿੱਚ ਡਾਕਟਰ ਮੌਜੂਦ ਨਹੀਂ ਹਨ, ਕਈ ਐਂਬੂਲੈਂਸ ਦੇ ਵਿੱਚ ਡਾਕਟਰ ਹੀ ਨਹੀਂ।
ਨਹੀਂ, ਬੇਸਿਕਲੀ ਉਹਨਾਂ 'ਚ ਪੈਰਾਮੈਡਿਕਸ ਮੌਜੂਦ ਨੇ, ਡਾਕਟਰਸ ਫਰੰਟ ਲਾਈਨ ਤੇ ਨੇ। ਪੈਰਾਮੈਡਿਕਸ ਉਹਨਾਂ ਨੂੰ ਜਦੋਂ ਅਸੀਂ ਫਸਟ ਏਡ ਦੇ ਦਿੰਨੇ ਆ, ਉਸ ਤੋਂ ਬਾਅਦ ਇੱਕ ਸੌ ਅੱਠ 'ਚ ਭੇਜ ਕੇ ਉਹਨਾਂ ਨੂੰ ਹਸਪੀਟਲ ਲੈ ਕੇ ਜਾਂਦੇ ਨੇ। ਹਾਂਜੀ ਹਾਂਜੀ ਠੀਕ ਹੈ ma'am, thank you so
ਇਹ ਕੀਤੀ ਸੀ ਅਸੀਂ ਡਾਕਟਰ ਸਾਹਿਬ ਨਾਲ ਇਹ ਗੱਲਬਾਤ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਤੇ ਡਰੋਨ ਰਾਹੀਂ ਅਟੈਕ ਹੋਇਆ, ਕਿਉਂਕਿ ਉਹ ਇੱਕ ਪੇਸ਼ੈਂਟ ਤੇ ਟਾਂਕੇ ਲਗਾ ਰਹੇ ਸਨ, ਉਹਨਾਂ ਦੇ ਚਿਹਰੇ ਦੇ ਉੱਪਰ ਸੱਤ ਟਾਂਕੇ ਲਗਾਏ ਹਨ ਤੇ ਉਹਨਾਂ ਦਾ ਜਦੋਂ ਟ੍ਰੀਟਮੈਂਟ ਕਰ ਰਹੇ ਸੀ ਤਾਂ ਉਹਨਾਂ ਤੇ ਇਲਾਜ ਕੀਤਾ ਗਿਆ, ਤਾਂ ਸਾਈਡ ਤੇ ਡਰੋਨ ਰਹਾਈ ਪੰਜ ਫੁੱਟ ਦੀ ਦੂਰੀ ਦੇ ਉੱਪਰ ਹੀ ਉਹਨਾਂ ਤੇ ਅਟੈਕ ਕੀਤਾ ਗਿਆ। ਕੋਲ ਹੀ ਗੈਸ ਵਾਲੇ ਸਿਲੰਡਰ ਪਏ ਹੋਏ ਨਾ, ਉਹ ਫਟ ਵੀ ਸਕਦੇ ਸਨ, ਜਿਹਦੇ ਨਾਲ ਕਈਆਂ ਨੂੰ ਹਾਦਸੇ ਦਾ ਸ਼ਿਕਾਰ ਹੋਣਾ ਪੈ ਸਕਦਾ ਸੀ। ਸਰਕਾਰਾਂ ਕੀ ਕਰ ਰਹੀਆਂ ਨੇ? ਤੁਹਾਡੇ ਸਾਹਮਣੇ ਤਸਵੀਰਾਂ ਨੇ, ਅਸੀਂ ਦਿਖਾਵਾਂਗੇ ਹੋਰ ਤਸਵੀਰਾਂ ਤੁਹਾਨੂੰ।